ਕੁਦਰ ਪਹਿਲਾ ਹਰ ਸਿਬਰਤ ਕੋਰ ਬਾਦਲ ਮਿਲਣ ਵਾਸਤੇ ਆਏ ਸਨ ਵਿਕਰਮਜੀਤ ਸਿੰਘ ਮਜੀਠੀਆ ਦੇ ਪਟਿਆਲਾ ਕੇਂਦਰੀ ਜੇਲ੍ਹ ਦੇ ਵਿੱਚ ਤੇ ਉਹਨਾਂ ਨੂੰ ਮਿਲਣ ਤੋਂ ਬਾਅਦ ਜਦੋਂ ਆ ਕੇ ਉਹਨਾਂ ਨੇ ਮੀਡੀਆ ਦੇ ਰੂਬਰੂ ਹੋਏ ਤਾਂ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦੇ ਨਾਲ ਰੰਜਿਸ਼ ਕੱਟੀ ਜਾ ਰਹੀ ਹੈ ਹਰਪ੍ਰੀਤ ਸਿੱਧੂ ਦਾ ਨਾਮ ਸਿੱਧਿਤੌਰ ਤੇ ਲੇਟਿਆ ਜਾ ਰਿਹਾ ਕਿ ਉਹਨਾਂ ਦਾ ਵਤੀਰਾ ਜਿਹੜਾ ਹੈਗਾ ਠੀਕ ਨਹੀਂ ਹੈ ਸੀ ਲਿਖਤੀ ਰੂਪ ਵਿੱਚ ਦਿੱਤਾ ਕਿ ਦਿੱਤਾ ਹੋਇਆ ਹੈਗਾ ਮਾਨਯੋਗ ਅਦਾਲਤ ਨੂੰ ਪਰੰਤੂ ਉਹਨਾਂ ਨੇ ਮਿਲ ਕੇ ਇਹ ਚਿੰਤਾ ਜਤਾਈ ਕਿ ਅੰਦਰ ਵਿਕਰਮਜੀਤ ਸਿੰਘ ਜੇ ਮਜੇਟੀਆਂ ਚੜਦੀ ਕਲਾ ਜਾ ਪਰੰਤੂ ਉਸ ਤੇ ਰਹਿਣ ਵਾਸਤੇ ਜੋ ਜਗ੍ਹਾ ਜਗ੍ਹਾ ਹੈਗੀ ਹੈ ਬਹੁਤ ਛੋਟੀ ਰੱਖੀ ਹੋਈ ਹੈ ਹਾਲਾਂਕਿ ਥ੍ਰੈਟ ਆਏ ਹੋਣੇ ਤੇ ਇਸ ਸਭ ਦੇ ਉੱਪਰ ਬੋਲਦੇ ਹੋਏ ਹਰਸਿਮਰਤ ਕੋਰ ਬਾਦਲ ਨੇ ਸਾਬਤ ਤੌਰ ਤੇ ਕਿਹਾ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ ਇਸ ਤੇ ਉਪਰ ਉਤਰਾਜ ਵੀ ਜਤਾਇਆ ਉਹਨੇ ਕੀ ਕੁਝ ਕਿਹਾ ਉਹ ਵੀ ਜਰਾ ਤੁਸੀਂ ਸਾਡੀ ਇੱਕ ਵਾਰੀ ਗੇਟ ਤੋਂ ਪਾਸੇ ਕਰ ਲੀ ਗੱਡੀ ਭਾਈ ਜੀ ਨੀਲ ਗੱਡੀ ਮੜੀ ਗੇਟ ਤੋਂ ਪਾਸੇ ਹਾਂਜੀ ਇਹਦੀ ਜੀ ਜੇਲ ਬਣੇ ਨਹੀਂ ਜੀ ਉਹਦੇ ਬਾਅਦ ਵਿਕ੍ਰਮ ਦੇ ਉੱਤੇ ਖਾਸ ਧਿਆਨ ਰੱਖਣ ਦੀ ਲੋੜ ਹੈ ਹਾਂਜੀ ਕਿੱਥੇ ਜਾਇਆ ਜਾਵੇਗਾ ਦੇਖੋ ਭਾਈ ਜੀ ਜੀ ਸੋ ਹਰਸਿਮਰਤ ਕੋਰ ਬਾਦਲ ਨੇ ਸਾਹਬ ਸ਼ਬਦਾਂ ਵਿੱਚ ਕਿਹਾ ਕਿ ਸਹੀ ਨਹੀਂ ਹੈਗਾ ਜਿਸ ਤਰੀਕੇ ਦੇ ਨਾਲ ਵਿਕਰਮਜੀਤ ਸਿੰਘ ਮਜੀਠੀਆ ਨੂੰ ਜੇਲ੍ਹ ਵਿੱਚ ਰੱਖਿਆ ਹੋਇਆ ਤੇ ਨਾਲ ਹੀ ਹਰਪ੍ਰੀਤ ਸਿੰਘ ਸਿੱਧੂ ਦੇ ਉੱਪਰ ਸਾਫ ਤੋਂ ਤੇ ਕਟਾਸਕ ਅਣੇ ਕਿਸੇ ਜ਼ਮੀਨੀ ਵਿਵਾਦ ਦੇ ਉੱਪਰ ਵੀ ਉਹ ਉਹਨਾਂ ਨੇ ਖੁੱਲ ਕੇ ਬੋਲਿਆ ਕਿ ਅਖੀਰਕਾਰ ਇਸ ਤਰ੍ਹਾਂ ਕਿਉਂ ਹੈ ਤੇਜਦੇਵ ਉੱਪਰ ਉਹਨਾਂ ਨੇ ਕਿਹਾ ਕਿ ਅਸੀਂ ਇੰਨੀ ਜਲਦੀ ਹਾਂ ਮੰਨਣ ਵਾਲੇ ਵੀ ਹੈਗੇ ਜੋ ਕੁਝ ਹੋਏਗਾ ਸਮਾਂ ਦੱਸੇਗਾ ਫਿਲਹਾਲ ਜਿਸ ਹਾਲਾਤਾਂ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਰੱਖਿਆ ਹੋਇਆ ਉਹਲਾ ਉੱਪਰ ਪ੍ਰਸ਼ੰਚਿੰਨ ਚੱਕੇ ਹਰ ਸਿਰਤ ਕੋ ਬਦਲਨੇ